ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸੁਲਤਾਨਪੁਰ ਲੋਧੀ ਵਿਖੇ ਦੇਸ਼ ਭਰ ਚ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ ਤੇ ਇਸ ਪ੍ਰਕਾਸ਼ ਪੁਰਬ ਮੌਕੇ ਦੇਸ਼ ਦੇਸ਼ ਵਿੱਚ ਧਾਰਮਿਕ ਪ੍ਰੋਗਰਾਮ ਜਿਹੜੇ ਨੇ ਕਰਵਾਏ ਜਾ ਰਹੇ ਨੇ ਤੇ ਪਹਿਲੀ ਪਾਸ਼ਾ ਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਮੌਕੇ ਦੁਨੀਆ ਭਰ ਤੋਂ ਸੰਗਤਾਂ ਜੜੀਆਂ ਨੇ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਪਹੁੰਚ ਰਹੀਆਂ ਨੇ ਇਸ ਦੌਰਾਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ 555ਵੇਂ ਪ੍ਰਕਾਸ਼ ਪੁਰਬ ਸੰਬੰਧੀ ਗੁਰਦੁਆਰਾ ਸੰਤ ਕਾਟ ਸਾਹਿਬ ਤੋਂ ਪੁਰਾਤਨ ਰਿਵਾਇਤ ਦੇ ਨਾਲ ਵਿਸ਼ਾਲ ਗੁਰ ਕੀਰਤਨ ਸਜਾਇਆ ਗਿਆ ਤੇ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਰੇ ਵਿੱਚ ਇਸ਼ਨਾਨ ਕਰਨ ਦੇ ਲਈ ਚੁੱਭੀ ਮਾਰਨ ਤੋਂ ਬਾਅਦ ਜਿਸ ਸਥਾਨ ਤੇ ਪ੍ਰਕਟ ਹੋਏ ਸਨ ਉਥੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਬਣਿਆ ਹੋਇਆ ਹੈ ਤੇ ਇੱਥੇ ਹੀ ਗੁਰੂ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ ਇੱਥੋਂ ਹੀ ਬਾਣੀ ਦੀ ਸ਼ੁਰੂਆਤ ਹੋਈ ਸੀ ਜਿਸ ਕਰਕੇ ਵਿਦੇਸ਼ ਤੋਂ ਸੰਤਾਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਗੁਰੂ ਸਾਹਿਬ ਜੀ ਦਾ ਅਸ਼ੀਰਵਾਦ ਪ੍ਰਾਪਤ ਕਰ ਆਪਣੇ ਆਪ ਨੂੰ ਵੱਡਪਾਗਾ ਸਮਝਦੇ ਨੇ ਤੇ ਉਤੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਾਲੀ ਵਈ ਵਿੱਚ ਹਰ ਰੋਜ਼ ਜਪਨ ਕਰਕੇ ਭਗਤੀ ਭਗਤ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਹੀ ਕਾਲੀ ਵਈ ਦੇ ਕੰਢੇ ਮੌਜੂਦਾ ਸਮੇਂ ਗੁਰਦੁਆਰਾ ਬੇਰ ਸਾਹਿਬ ਜੋ ਸ਼ੋਭਿਤ ਹੈ ਜਿਸ ਕਰਕੇ ਪੁਰਾਤਨ ਰਿਵਾਇਤ ਨਾਲ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਬੇਰ ਸਾਹਿਬ ਵਿਖੇ ਸਮਾਪਤ ਹੁੰਦਾ ਹੈ ਤੇ ਇਸ ਨਗਰ ਕੀਰਤਨ ਵਿੱਚ ਸਕੂਲੀ ਬੱਚੇ ਅਤੇ ਗੱਦਕਾ ਪਾਟੀਆਂ ਖਿੱਚਦਾ ਕੇਂਦਰ ਜਿਹੜਾ ਹੈ ਨੇ ਉਹ ਬਣੀਆਂ ਹੋਈਆਂ ਤੇ ਇਸ ਮੌਕੇ ਤੇ ਐਸਡੀਪੀਸੀ ਪ੍ਰਦਾਨ ਹਰਜਿੰਦਰ ਸਿੰਘ ਦਾਮਨੀ ਨੇ ਕਿਹਾ ਹੈ ਤੇ ਸੰਤ ਜਗਜੀਤ ਸਿੰਘ ਹਰ ਕੋ ਵਾਲ ਦਾ ਕੀ ਕਹਿਣਾ ਇਸ ਪ੍ਰਕਾਸ਼ ਪੂਰਬ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੜੀਆਂ ਨੇ ਉਹ ਕੀਤੀਆਂ ਜਾ ਰੀਆਂ ਨੇ ਤੇ ਕਿੰਨਾ ਉਤਸ਼ਾਹ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਆ ਮੀਟੀ ਤੋਂ ਦੇ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਫਲਵਾ ਸਿੰਘ ਗੋਕੇ ਮਿਰਗਾਬਲੀ ਪੰਨੀ ਜਾਏ ਨਾ ਧੀਰ ਛਰਵਾ ਇਥੇ ਬਾਬਾ ਪੈਰ ਤੇ ਪੂਜਾ ਆਸਨ স্থাপন ਹੋਆ ਸੇਹ ਦਰਸਨ ਤੋਂ ਜਗਤ ਦੇ ਨਾਨਕ ਆਦਮਤੇ ਜੈ ਹੋਆ ਸਾਰਾ ਘਰ ਅੰਦਰ ਧਰਮ ਸਾਲ ਹੋਵੇ ਕੀਰਤਨ ਸਦਾ ਬਸਵਾ ਬਾਬੇ ਤਾਰੇ ਚਾਰ ਤੱਕ ਨੌ ਫੰਡ ਫਿਰਤੀ ਸੱਚਾ ਟੂਆ ਵਰਮਸਾਲ ਵਿੱਚ ਪ੍ਰਗਟ ਹੋਆ ਵਰਮ ਪਿਆਰੀ ਸਾਧ ਸੰਗਤ ਜੀਓ ਅੱਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ 555 ਮ ਅਵਤਾਰ ਫਲ ਸ਼੍ਰੋਮਣੀ ਗੁਰਦੁਆਰਾ ਕਮੇਟੀ ਔਰ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਹਨਾਂ ਨੇ ਸਾਰੇ ਸਿੱਖ ਜਨਤ ਨੂੰ ਅੱਜ ਗੁਰਪੁਰਬ ਦੀ ਬਧਾਈ ਦਿੱਤੀ ਹੈ ਉਹਨਾਂ ਦੇ ਆਉਣ ਦਾ ਸਾਰਿਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਜਨ ਤੇ ਜਨੰਦਾਰਾ ਖਲਾ ਆਪਣੀ ਕਿਰਪਾ ਧਾਰ ਜਤਿਵਾਰ ਉੱਪਰ ਹੈ ਯੋਤਲੇ ਸਤਲੇ ਹੋ ਆਵਾਰ ਸਾਰੇ ਸੰਸਾਰ ਦੇ ਉੱਤੇ ਮਾਰਾ ਸ਼ਾਂਤੀ ਫਰਕਾਣ ਔਰ ਜੜ ਦੀ ਕਲਾ ਦੇ ਬਿਲਕੁਲ ਪਰ ਮਨਾਇਆ ਜਾਏ ਸਾਰੀਆਂ ਸੰਗਠਨਾਂ ਦਾ ਸਾਰੀਆਂ ਜਥੇਬੰਦੀਆਂ ਦਾ ਬਹੁਤ ਬਹੁਤ ਸਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲੜੀ ਦੇ ਨਾਨਕ ਪਰਗਟਿਆ ਔਰ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਚਾਰ ਰਾਸੀਆਂ ਇਹ ਹੱਥੀ ਕਿਰਤ ਕਰਕੇ ਸਿੰਘ ਬੁੱਤੇ ਮੇਰੇ ਨਾਲ ਜੀ ਪੰਥ ਜੀ ਨਾਲ ਹੀ ਕਿਰਤ ਰੋਇਆ ਇਹ ਗੁਰੂ ਸਾਹਿਬ ਜੀ ਨੇ ਸਾਰਿਆਂ ਸਿੱਖਾਂ ਨੂੰ ਹਦੇਸ ਲਿਖਿੰਦਾ ਕਿ ਗੁਰੂ ਕੇ ਸੇਕ ਨੇ ਅਮਰ ਕਰ ਲੈੋ ਅੰਦਰ ਧਰਮ ਸਾਰੂ ਗੁਰੂ ਕੀ ਕਿਰਤੇ ਕਰਨੀ ਤੋ ਸਤਗੁਰ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਤਿੰਨ ਦਿਨ ਤਪੱਸਿਆ ਜਿਹਨੂੰ ਆਪਾਂ ਕਹਿੰਨੇ ਚੁੱਭੀ ਲੰਬੀ ਲਾ ਕੇ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਪਵਿੱਤਰ ਮੂਲ ਮੰਤਰ ਦੀ ਰਚਨਾ ਕੀਤੀ ਜਿਹੜੀ ਸਤਗੁਰੂ ਜੀ ਪਵਿੱਤਰ ਗਰਵਾਣੀ ਦੀ ਅਗਵਾਈ ਕਰਦੀ ਹੈ ਤੋਂ ਮੈਂ ਸਾਰੀ ਸੰਗਤ ਨੂੰ 555 ਮਹਾਂਸਤ ਕਰੋ ਦਾ ਪ੍ਰਕਾਸ਼ ਦਿਹਾੜਾ ਬਹੁਤ-ਬਹੁਤ ਵਧਾਈ ਦਿੰਨਾ ਉਥੇ ਚੇਚੇ ਤੌਰ ਤੇ ਧੰਨਵਾਦ ਕਰਦਾ ਸਾਡੇ ਸਿੱਖ ਪੰਥ ਦੇ ਮਹਾਨ ਤਤਵੇਤੇ ਬ੍ਰਹਮ ਗਿਆਨੀ ਸੰਤ ਬਾਬਾ ਜਗਜੀਤ ਸਿੰਘ ਜਿਹੜੇ ਚੇਚੇ ਤੌਰ ਤੇ ਨਾਲ ਸਮਾਗਮ ਦੇ ਵਿੱਚ ਹਮੇਸ਼ਾ ਹਰ ਸਾਲ ਹਾਜ਼ਰੀ ਭਰਦੇ ਤੇ ਮੇਰੇ ਸਤਕਾਰਦਾਰ ਨਾਲ ਸਾਥੀ ਮੈਂਬਰ ਸਹਿਬਾਨ ਜਰਨੈਲ ਸਿੰਘ ਡੋਗਰ ਵਾਲਾ ਬੀਬੀ ਕੌਰ ਕਲੀ ਕੋ ਰੋਗੀ ਸਾਡੀ ਭਾਈ ਪਰਮਜੀਤ ਸਿੰਘ ਜੀ ਰਾਜਪੁਰ ਤੇ ਸਾਡਾ ਮੀਤ ਪ੍ਰਧਾਨ ਹੁਣੇ ਆਇਆ ਕਿ ਸਰਦਾਰ ਬਲਦੇਵ ਸਿੰਘ ਕਲਿਆਣ ਗਰਮੀਤ ਸਿੰਘ ਭੂ ਤੇ ਸਾਰੇ ਹਲਕਾ ਅੰਚਾਰ ਸਹਿਬਾਨ ਤੇ ਬਹੁਤ ਸਾਡੇ ਪੁਰਾਣੇ ਸਾਰੇ ਸਾਥੀ ਪਹੁੰਚੇ ਆ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਨਾ ਕਾਮਨਾ ਵੀ ਕਰਦਾ ਸਤਿਗੁਰ ਜੀ ਇਹ ਪਵਿੱਤਰ ਗਰਬਾਣੀ ਸਾਨੂੰ ਬਖਸ਼ ਕੀਤੀ ਸਿੱਖ ਮਾਤਰ ਦੇ ਹਿਰਦੇ ਵਿੱਚ ਵੀ ਵਸ ਜਾਏ ਤਾਂ ਕਿ ਇਹ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਚ ਵੱੜ ਰਿਹਾ ਸਾਡੇ ਆ ਇਸ ਪੱਟੀ ਤੋਂ ਵੀ ਮੁਕਤ ਹੋਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ